ਕਿੱਥੇ ਪੁੱਛੀ ਇਹਨੂੰ
ਕਿੱਥੇ ਆਏ ਸ਼ੁਭ?
ਕਿ ਡੇਰਾ ਸਾਹਿਬ,
ਕਿ ਡੇਰਾ ਸਾਹਿਬ, ਕਿ ਬਾਬਾ ਜੀ ਦੇ ਇਸ਼ਨਾਨ ਕਰਨ।
ਕਿ ਬਾਬਾ ਜੀ
ਕਿ ਬਾਬਾ ਜੀ ਮੈਨੂੰ ਸੁੱਖ ਰੱਖੋ।
ਡੇਰਾ ਸਾਹਿਬ ਆ ਪੁੱਤ, ਚੱਲੀਏ ਇਸ਼ਨਾਨ ਕਰਨ। ਹੋ ਗਏ ਰੈਡੀ?
ਹਾਂਜੀ।
ਚਲੋ ਹੋ ਗਏ ਤੂੰ ਮੋਟੋ ਰੈਡੀ?
ਹਾਂਜੀ।
ਚੱਲ ਗਏ ਫਿਰ,
ਇਸ਼ਨਾਨ ਕਰਨਾ, ਹਾਂਜੀ ਚੱਲੋ।
ਚਲੋ ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਾਓ ਚੱਲੇ। ਸਾਨੂੰ ਕਮਰਾ ਮਿਲਿਆ ਸੀ ਇੱਥੇ ਤੇ ਦੋ ਸੌ ਰੁਪਇਆ ਲੈਂਦੇ ਆ। ਕਮਰਾ ਬਹੁਤ ਵਧੀਆ ਮਿਲ ਜਾਂਦਾ, ਖੱਜਲ ਖੁਆਰੀ ਨਹੀਂ ਕਰਨੀ ਪੈਂਦੀ
ਚਲੀਏ
ਆ। ਬਾਕੀ ਰੂਮ ਕਾਫੀ ਆ, ਰੂਮ ਹੀ ਰੂਮ ਆ ਇੱਥੇ। ਇਹ ਰਸਤਾ ਨੀਚੇ ਜਾਂਦਾ। ਬਾਕੀ ਵਿਊ ਵੇਖੋ ਤੁਸੀਂ, ਬਹੁਤ ਸੋਹਣਾ। ਸਾਹਮਣੇ ਬੇਰ ਸਾਹਿਬ ਗੁਰਦੁਆਰਾ। ਕਿੱਥੇ ਚੱਲੇ ਆ?
ਇਸ਼ਨਾਨ ਕਰਨ ਧੌਲੀ ਧਾਰ।
ਚਲੋ ਚਲੋ ਤੁਰੋ ਫਿਰ।
ਹਾਂਜੀ ਪੁੱਤ, ਦਰਬਾਰ ਸਾਹਿਬ।
ਲਓ ਜੀ, ਇਹ ਗੁਰਦੁਆਰਾ ਬੇਰ ਸਾਹਿਬ ਹੈਗਾ ਤੇ ਪਹਿਲਾਂ ਆਪਾਂ ਇਸ਼ਨਾਨ ਕਰਨ ਚੱਲੇ ਹਾਂ ਉੱਥੇ। ਇਸ਼ਨਾਨ ਕਰਕੇ ਆ ਕੇ ਫਿਰ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਲੈ ਵੀ ਅਸੀਂ ਚਾਹ ਪੀਣ ਵਾਸਤੇ ਰੁਕ ਗਏ ਹਾਂ। ਚਾਹ ਨੀ ਪੀਤੀ ਸਾਡੇ ਕਾਕੇ ਨੇ ਵੀ। ਬੇਰ ਸਾਹਿਬ ਦੇ ਸਾਹਮਣੇ ਬਿਲਕੁਲ ਸ਼ਾਪ ਹੈਗੀ ਹੈ, ਚਾਹ ਸਾਰਾ ਕੁਛ ਮਿਲਦਾ ਲਗਭਗ।
ਨਹੀਂ ਪੁੱਤੂ, ਉਧਰ ਹੈਲੋ ਕਰੋ।
ਸਭ ਚਾਹ ਪੀਣੀ ਆ? ਕਿੰਨੇ ਕੱਪ?
ਹਾਂਜੀ, ਕਿ ਵਨ ਕੱਪ।
ਦੋ। ਠੀਕ ਆ। ਚੀਜ਼ੀ ਤਾਂ ਨਹੀਂ ਖਾਣੀ? ਨਹੀਂ ਖਾਣੀ? ਚੰਗਾ, ਨਾ ਖਾ ਪੁੱਤ। ਉਹ ਨਹੀਂ ਖਾਣੀ।
ਉਹ ਖਾਣੀ ਹੈ ਕਿ ਪਾਪਾ।
ਠੀਕ ਆ, ਖਾ ਲਈ ਪੁੱਤ। ਲੈ ਵੀ ਚਾਹ ਆ ਗਈ ਆ। ਆ ਚੱਕ ਲਾ, ਚੱਕ ਲਾ, ਚੱਕਰ ਲੱਗੀ ਉਹ ਜੀ।
ਲੈ।
ਹਾਂ, ਖਾਣੇ ਦਾ ਆਪ ਸੀ ਨਾ, ਫੜਾ ਦਵਾ ਦਿੱਤੀ।
ਨਾ, ਮੈਂ ਨਹੀਂ ਖਾਣੀ।
ਨਾ ਖਾਣੀ ਨਹੀਂ, ਖਾ ਲਾ, ਖਾ ਲਾ।
ਹਮ।
ਤਿੰਨ ਪੀਸ ਇੱਕ ਇੱਕ ਮੰਗਵਾਇਆ।
ਲੈ ਵੀ ਪੀ ਕੇ ਚਾਹ ਤੇ ਫਿਰ ਅਸੀਂ ਆ ਗਏ ਮੰਜੀ ਸਾਹਿਬ ਗੁਰਦੁਆਰੇ ਨੂੰ। ਆ ਲੱਗੀਆਂ ਹੋਈਆਂ ਸੀ ਖੇਡਾਂ ਖੂਡਾਂ, ਦੁਕਾਨਾਂ ਥੋੜ੍ਹੀਆਂ ਥੋੜ੍ਹੀਆਂ ਖੁੱਲ੍ਹੀਆਂ ਸੀ ਕਿਉਂਕਿ ਤੜਕੇ ਮਾਰਨਿੰਗ ਦਾ ਟਾਈਮ ਸੀਗਾ ਅਤੇ ਇਸ ਕਰਕੇ ਦੁਕਾਨਾਂ ਵਿੱਚੋਂ ਵਿੱਚ ਖੁੱਲ੍ਹੀਆਂ ਹੋਈਆਂ ਸੀ, ਵਿੱਚੋਂ ਨਹੀਂ ਖੁੱਲ੍ਹੀਆਂ ਹੋਈਆਂ ਸੀਗੀਆਂ। ਅਤੇ ਆਹ ਸੱਜੇ ਪਾਸੇ ਆਪਣਾ ਗੁਰੂ ਘਰ ਲੰਗਰ ਚੱਲੀ ਜਾਂਦੇ ਸੀਗੇ, ਸਾਹਮਣੇ ਤੁਸੀਂ ਵੇਖੀ ਜਾਂਦੇ ਲੰਗਰ। ਅਤੇ ਆਪਣਾ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਆ, ਬਹੁਤ ਵੱਡਾ ਹੈਗਾ। ਜਿਹੜੇ ਜਿਹੜੇ ਡੇਰਾ ਸਾਹਿਬ ਗਏ ਆ, ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਜ਼ਰੂਰ ਜਾਓ ਜੀ। ਅਤੇ ਆਹ ਸਾਹਮਣੇ ਦੁਕਾਨਾਂ ਦੁਕਾਨਾਂ ਚਾਹ ਪਾਣੀ ਦੀਆਂ ਹੈਗੀਆਂ ਅਤੇ ਸਾਹਮਣੇ ਆ ਸਾਰੇ ਟੋਇਸ ਵਗੈਰਾ ਦੀਆਂ ਦੁਕਾਨਾਂ ਆਹ ਬਾਕੀ ਖੁੱਲ੍ਹੀਆਂ ਨੇ ਕਿਉਂਕਿ ਤੜਕੇ ਤਕਰੀਬਨ ਕੋਈ ਛੇ ਸੱਤ ਵਜੇ ਦਾ ਟਾਈਮ ਸੀ ਜਦੋਂ ਅਸੀਂ ਮੰਜੀ ਸਾਹਿਬ ਮੱਥਾ ਟੇਕਣ ਵਾਸਤੇ ਗਏ ਹੋਏ ਸੀਗੇ। ਅਤੇ ਅਸੀਂ ਸਿੱਧਾ ਧੌਲੀ ਧਾਰ ਨੂੰ ਜਾ ਰਹੇ ਸੀਗੇ ਮੱਥਾ ਟੇਕਣ ਵਾਸਤੇ। ਅਤੇ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾਉਂਦੇ ਹਾਂ। ਅਤੇ ਆਹ ਖੇਡਾਂ ਖੂਡਾਂ ਜਿਹੀਆਂ ਲੱਗੀਆਂ ਹੋਈਆਂ ਸੀ ਸਾਰੀਆਂ, ਟੋਇਸ ਵਗੈਰਾ ਸੀਗੀਆਂ ਅਤੇ ਬਹੁਤ ਸੋਹਣਾ ਬਣਿਆ ਹੋਇਆ ਸੀਗਾ ਅਤੇ ਬਹੁਤ ਵਧੀਆ ਵਿਊ ਸੀਗਾ ਬਾਬੇ ਦਾ। ਅਤੇ ਆਹ ਮੇਰੀ ਮਿਸਿਜ਼ ਵੇਖ ਕਿਵੇਂ ਉੱਡੀ ਤੁਰੀ ਜਾਂਦੀ ਆ। ਅਤੇ ਆਹ ਥੋੜ੍ਹਾ ਬਾਬੇ ਦਾ ਇਤਿਹਾਸ ਲਿਖਿਆ ਹੋਇਆ ਸੀਗਾ ਅਤੇ ਸਾਰੇ ਜ਼ਰੂਰ ਪੜ੍ਹੋ ਜੀ। ਅਤੇ ਅਸੀਂ ਤੁਰ ਪਏ ਹੁਣ ਧੌਲੀ ਧਾਰ ਨੂੰ ਇਸ਼ਨਾਨ ਕਰਨ ਵਾਸਤੇ।
ਬਸ ਚੱਲੇ ਆ ਧੌਲੀ ਧਾਰ ਨੂੰ ਇਸ਼ਨਾਨ ਕਰਨ, ਤੇ ਲੋਕ ਇਸ਼ਨਾਨ ਕਰਕੇ ਉੱਥੋਂ ਆਈ ਜਾਂਦੇ ਆ। ਇਹ ਸਾਰੀ ਸੰਗਤ ਉੱਥੋਂ ਵਾਪਸ ਆਈ ਜਾਂਦੀ ਆ।
ਆਓ ਇੱਕ ਨੀਚੇ ਡੂੰਘਾ ਡੂੰਘਾ ਵਿਊ ਜਿਹਾ ਡੂੰਘਾ ਡੂੰਘਾ ਹੈ ਥੱਲੇ।
ਹੈਂ, ਕੀ ਵੇਖਾਂ?
ਹਾਂ।
ਇੱਧਰ ਹੀ ਆ ਨਾ।
ਹਮ, ਪੁੱਛ ਲੈਂਦੇ ਹਾਂ। ਇੱਕ ਮਿੰਟ ਰੁਕ ਜਾ ਪੁੱਤ।
ਮੈਂ ਕਹਿੰਦਾ ਧੌਲੀ ਧਾਰ ਤੋਂ ਹੈਗਾ। ਜਾ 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 ਚਲੋ।
ਜੰਪਿੰਗ ਕਰੋ। ਓਇਸ਼। ਇਹ ਆਏ ਆ ਹੁਣ ਟਰੱਕਾਂ ਵਾਲੇ ਆਏ ਆ।
ਹੈਂ, ਕਿੱਥੇ ਕਾਲੇ?
ਆਹ ਟਰੱਕਾਂ ਵਾਲੇ ਆਏ ਆ ਹੁਣ, ਹੁਣ ਪਹੁੰਚੇ ਆ।
ਅੱਛਾ, ਹਾਂ
ਐਂ ਤਾਂ ਸੰਗਤ ਆਈ ਜਾਂਦੀ ਟਾਣੀ ਟਾਣੀ।
ਹਾਂ, ਵੀ ਉਵੇਂ ਮਿਲੇ ਹੋਏ ਹੁਣ ਤਾਂ ਇੱਥੇ ਆਪਾਂ ਐਂ ਤੁਰਿਆ ਜਾਣਾ ਸੀਗਾ।
ਹਾਂ, ਉਵੇਂ ਨਹੀਂ। ਹਾਂ ਹਾਂ, ਵੇਖਾ ਮੇਲੇ ਦਾ ਹੀ ਸੁੱਟਿਆ ਪਿਆ।
ਹਾਂ, ਲੰਗਰ ਲੰਗਰ ਤੇ ਆਹ ਐਂ ਤਾਂ ਆਈ ਜਾਂਦੇ, ਕੋਈ ਜਾਈ ਜਾਂਦਾ।
ਇੱਥੇ ਲੰਗਰ ਲੰਗਰ ਲੱਗੇ ਹੁੰਦੇ ਨਾ। ਹੂੰ। ਚੱਕਾਂ ਪੁੱਤ ਹੈ।
ਹੁਣ ਐਂ ਵੀ ਥੋੜੀ ਵੇਲ ਆ, ਇਹ ਧੌਲੀ ਧਾਰ ਤੋਂ ਆ ਜਾਣਗੇ ਇਸ਼ਨਾਨ ਕਰਕੇ।
ਹੂੰ
ਘਰ ਬਹੁਤ ਸੋਹਣੇ ਪਾਏ ਹੋਏ ਆ।
ਹੂੰ।
ਉਧਰ ਮੌਂਕੀ ਦੇਖੋ, ਹੁਣ ਤਾਂ ਜਾ, ਉਹ ਭੱਜ ਗਿਆ।
ਦੇਖੋ ਕਿੰਨਾ ਸੋਹਣਾ ਪਹਾੜਾਂ ਦਾ ਵਿਊ। ਉਹ ਸਾਹਮਣੇ ਮੌਂਕੀ ਬੈਠਾ ਤੇ ਆਹਾ ਤੁਸੀਂ ਜਾਣਦੇ ਹੀ ਆ। ਚਲੋ ਪਧਾਰੋ।
ਆ ਜਾ ਪੁੱਤ। ਉਹ ਫਿਰਦੇ ਮੌਂਕੀ ਤਾਂ ਬਹੁਤ ਆ, ਇੱਕ ਉਹ ਫਿਰਦਾ ਉਹ।
ਆਹ ਦੱਸੋ ਕਿੰਦੇ ਰਿਸ਼ਤੇਦਾਰ ਆ ਤੇ ਕਮੈਂਟ ਜ਼ਰੂਰ ਕਰੋ।
ਉੱਚਾ ਪਹਾੜ ਦੇਖ, ਹਾਏ ਕਿੰਨਾ ਸੋਹਣਾ ਵਿਊ ਆ।
ਮੋਟੋ, ਜੇ ਇੱਥੇ ਤੈਨੂੰ ਛਾਲ ਮਾਰ ਦਈਏ ਫੇਰ?
ਹਾਂਜੀ। ਤੇ ਫੇਰ ਮੈਂ ਲੱਭਣੀ ਨਹੀਂ, ਇੱਥੇ ਹੀ ਰਹਿ ਜੂ।
ਇੰਨੀ ਕਿੰਨੀ ਕੁ ਡੂੰਘੀ ਖਾਈ ਆ।
ਹਮ, ਇੰਨੀ ਤਾਂ ਡੂੰਘੀ ਆ।
ਕਿੰਨਾ ਸੋਹਣਾ ਵਿਊ ਆ ਵੇਖ ਤੂੰ ਹਨਾ।
ਬਹੁਤ ਸੋਹਣਾ।
ਪਹਾੜਾਂ ਦਾ। ਹੈਲੋ, ਮੈਂ ਵੀ ਹੈਗਾ ਇੱਥੇ, ਠੀਕ ਆ?
ਕਿੰਨਾ ਵਧੀਆ ਨਾ।
ਮੈਂ ਇਕੱਲਾ, ਇਹ ਇਕੱਲੀ ਨਹੀਂ ਆਈ, ਮੈਂ ਵੀ ਆਇਆ।
ਚੱਲੀਏ।
ਮੇਰਾ ਪੁੱਤ ਵੀ। ਚਲੋ ਅੱਗੇ।